ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ।
ਹਾਂਜੀ, ਨਾਵਾ ਤੇ ਨਹਾਏ ਥੋੜਾ ਭਾਰਾ ਕਰਕੇ ਬੋਲਣਾ, ਜਿਵੇਂ ਪਾਠੀ ਸਿੰਘ ਜੀ ਨੇ ਬੋਲਿਆ ਹੈ।
ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ।
ਵਿਣ ਕਰਮਾ ਕੇ ਮਿਲੈ ਲਈ।
ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇਕ ਗੁਰ ਕੀ ਸਿੱਖ ਸੁਣੀ।
ਮਾਣਿਕ ਪਾਠੀ ਸਿੰਘ ਜੀ ਨੇ ਸਹੀ ਉਚਾਰਨ ਕੀਤਾ। ਅਸੀਂ ਆਮ ਤੌਰ ਤੇ ਸਿੱਧਾ ਮਾਣਕ ਬੋਲ ਜਾਂਦੇ ਹਾਂ। ਮਾਣਿਕ ਨਾਣੇ ਨੂੰ ਸਿਹਾਰੀ ਲਿਖੀ ਹੋਈ ਹੈ, ਇਸ ਕਰਕੇ ਇਵੇਂ ਹੀ ਉਚਾਰਨ ਹੋਵੇਗਾ।
ਗੁਰਾ ਇਕ ਦੇਹ ਬੁਝਾਈ, ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਏ, ਨਵਾ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਇ। ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਜੇ ਤਿਸ ਨਦਰ ਨਾ ਆਵਈ, ਤਾ ਵਾਤ ਨਾ ਪੁੱਛੈ ਕੇ। ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇਹਾ ਕੋਇ ਨਾ ਸੁਝਈ, ਜੇ ਤਿਸ ਗੁਣ ਕੋਇ ਕਰੇ।
ਸੁਝਈ, ਇੱਥੇ ਵੀ ਕਈ ਸੁੱਝੀ ਬੋਲ ਜਾਂਦੇ ਨੇ, ਮਗਰਲੀ ਈੜੀ ਖਤਮ ਹੀ ਕਰ ਦਿੰਦੇ ਨੇ। ਜਿਵੇਂ ਇਹ ਉਚਾਰਨ ਕੀਤਾ ਗਿਆ, ਜਿਵੇਂ ਲਿਖਿਆ ਹੋਇਆ, ਤੇਹਾ ਕੋਇ ਨਾ ਸੁਝਈ। ਸੱਸੇ ਔਂਕੜ ਝੱਜਾ ਈੜੀ ਬਿਹਾਰੀ, ਇਉਂ ਈੜੀ ਨੂੰ ਵੱਖਰਾ ਸਪਸ਼ਟ ਬੋਲਣਾ ਹੈ। ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ।
ਸੁਣਿਆ ਸਿੱਧ ਪੀਰ ਸੁਰਨਾਥ।
ਸੁਣਿਆ, ਕਈ ਸੁਣੈ ਬੋਲ ਜਾਂਦੇ ਨੇ, ਕਈ ਸੁਣੀਐ ਬੋਲ ਜਾਂਦੇ ਨੇ, ਪਰ ਨਾਣੇ ਨੂੰ ਸਿਹਾਰੀ ਲੱਗੀ ਹੋਈ ਹੈ, ਇਹਦਾ ਉਚਾਰਨ ਸਪਸ਼ਟ ਹੋਵੇ। ਸੁਣਿਆ।
ਸੁਣਿਆ ਧਰਤ ਧਵਲ ਆਕਾਸ। ਸੁਣਿਆ ਦੀਪ ਲੋ ਪਾਤਾਲ। ਸੁਣਿਆ ਪੋਹਿ ਨਾ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਦੂਖ ਪਾਪ ਕਾ ਨਾਸ।
ਸੁਣਿਐ ਈਸਰ ਬਰਮਾ ਇੰਦ। ਸੁਣਿਐ ਮੁਖ ਸਾਲਾਹਣ ਮੰਦ।
ਸਾਲਾਹਣ, ਸੱਸੇ ਦੇ ਕੰਨੇ ਦਾ ਖਿਆਲ ਰੱਖਣਾ। ਆਮ ਤੌਰ ਤੇ ਅਸੀਂ ਸਲਾਹਣ ਸਿੱਧਾ ਹੀ ਬੋਲ ਜਾਂਦੇ ਹਾਂ, ਕੰਨਾ ਲਿਖਿਆ ਹੋਇਆ ਸਾਲਾਹਣ। ਹਾਂਜੀ।
ਸੁਣਿਐ ਜੋਗ ਜੁਗਤ ਤਨ ਭੇਦ। ਸੁਣਿਐ ਸਾਸਤ ਸਿਮਰਤ ਵੇਦ।
ਸੁਣਿਐ ਜੋਗ ਜੁਗਤ ਤਨ ਭੇਦ। ਇੱਥੇ ਦੋ ਤੱਤੇ ਇਕੱਠੇ ਆ ਰਹੇ ਨੇ, ਜੁਗਤ ਤਨ। ਇਹ ਜੁਗਤ ਤਨ ਇਉਂ ਇਕੱਠਾ ਨਹੀਂ ਬੋਲ ਜਾਣਾ। ਸੁਣਿਆ ਜੋਗ ਜੁਗਤ ਤਨ ਭੇਦ, ਵੱਖਰਾ ਵੱਖਰਾ ਨਿਖੇੜ ਕੇ ਬੋਲਣਾ ਜੀ।
ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ।
ਵਾਹਿਗੁਰੂ ਸਾਹਿਬ ਜੀ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸਨਾਨ, ਸੁਣਿਐ ਪੜ ਪੜ ਪਾਵਹਿ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਨਾਨਕ ਉਚਾਰਨ ਬਹੁਤ ਧਿਆਨ ਨਾਲ ਕਰਨਾ ਹੈ। ਬਹੁਤ ਵੱਡੀ ਕਮਜ਼ੋਰੀ ਅੱਜ ਦੇ ਸਮੇਂ ਵਿੱਚ ਜੋ ਵੇਖਣ ਨੂੰ ਆ ਰਹੀ ਹੈ, ਪਹਿਲਾ ਨੰਨਾ ਤਾਂ ਪਾਠੀ ਸਿੰਘ ਸ਼ੁੱਧ ਬੋਲ ਜਾਂਦੇ ਨੇ, ਪਰ ਅਗਲਾ ਜਿਹੜਾ ਨੰਨਾ ਹੈ ਉਹਦੀ ਆਵਾਜ਼ ਵਿੱਚ ਨਾਣੇ ਦੀ ਆਵਾਜ਼ ਸੰਮਿਲਿਤ ਹੋ ਜਾਂਦੀ ਹੈ। ਨਾਨਕ ਬੋਲ ਜਾਂਦੇ ਨੇ, ਨਾਨਕ ਨਹੀਂ ਕਹਿਣਾ, ਨਾਨਕ। ਦੋਵੇਂ ਨੰਨੇ ਹੀ ਸਪਸ਼ਟ ਹੋਣੇ ਚਾਹੀਦੇ ਨੇ ਜਿੱਥੇ ਵੀ ਗੁਰਬਾਣੀ ਵਿੱਚ ਨਾਨਕ ਲਫ਼ਜ਼ ਆਵੇ, ਕਿਉਂਕਿ ਇਹ ਸਤਿਗੁਰੂ ਮਹਾਰਾਜ ਜੀ ਦੀ ਕਵੀ ਛਾਪ ਹੈ। ਸਤਿਗੁਰੂ ਨਾਨਕ ਦੇਵ ਸਾਹਿਬ ਪੰਜਾਂ ਹੀ ਪਾਤਸ਼ਾਹਾਂ ਨੇ, ਨੌਵੇਂ ਪਾਤਸ਼ਾਹ ਜੀ ਨੇ ਵੀ ਕਵੀ ਛਾਪ ਨਾਨਕ ਪਦ ਦੀ ਵਰਤੋਂ ਕੀਤੀ ਹੈ। ਇਸ ਲਈ ਇਹ ਪਦ ਗੁਰਬਾਣੀ ਵਿੱਚ ਵਾਰ-ਵਾਰ ਆਉਣਾ ਹੈ। ਬਹੁਤ ਖਿਆਲ ਰੱਖਣਾ ਕਿ ਨਾਣਾ ਨਾ ਬੋਲਿਆ ਜਾਵੇ, ਨੰਨਿਆਂ ਦਾ ਉਚਾਰਨ ਹੀ ਸ਼ੁੱਧ ਹੋਵੇ, ਨਾਨਕ। ਹਾਂਜੀ।
ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸੇਖ ਪੀਰ ਪਾਤਸਾਹ। ਸੁਣਿਐ ਅੰਧੇ ਪਾਵਹਿ ਰਾਹ, ਸੁਣਿਐ ਹਾਥ ਹੋਵੈ ਅਸਗਾਹ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ।
ਮੰਨੇ ਕਾ ਬਹਿ ਕਰਨ ਵਿਚਾਰ, ਕਾ ਬਹਿ ਇਕੱਠਾ ਨਹੀਂ ਬੋਲ ਜਾਣਾ, ਨਖੇੜਾ ਜ਼ਰੂਰੀ ਹੈ। ਮੰਨੇ ਕਾ ਬਹਿ ਕਰਨ ਵਿਚਾਰ।
ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਇੱਥੇ ਇੱਕ ਬੇਨਤੀ ਵੀ ਹੈ। ਹਾਂਜੀ, ਮੰਨੇ ਕਾ ਬਹਿ ਕਰਨ ਵਿਚਾਰ, ਵੱਵੇ ਨੂੰ ਬਿਹਾਰੀ ਹੈ। ਆਮ ਤੌਰ ਤੇ ਅਸੀਂ ਵਿਚਾਰ ਬੋਲ ਜਾਂਦੇ ਹਾਂ, ਵਿਚਾਰ ਵੱਵੇ ਨੂੰ ਸਿਹਾਰੀ ਲੱਗਦੀ ਹੈ। ਸਤਿਗੁਰੂ ਜੀ ਨੇ ਇੱਥੇ ਬਿਹਾਰੀ ਲਿਖੀ ਹੈ, ਵਿਚਾਰ ਬੋਲਾਂਗੇ। ਇਸੇ ਤਰ੍ਹਾਂ ਐਸਾ ਨਾਮ ਨਿਰੰਜਨ ਹੋਏ, ਨਿਰੰਜਨ, ਇਸ ਉਚਾਰਨ ਦਾ ਖਿਆਲ ਰੱਖਣਾ। ਅਸੀਂ ਆਮ ਤੌਰ ਤੇ ਨਿਰੰਜਨ ਬੋਲ ਜਾਂਦੇ ਹਾਂ, ਨੰਨੇ ਦੀ ਆਵਾਜ਼ ਆ ਜਾਂਦੀ ਹੈ ਤੇ ਅਖੀਰਲਾ ਨੰਨਾ ਜਿਹੜਾ ਉਹ ਵੀ ਆਪਾਂ ਨਾਣਾ ਪੁਕਾਰ ਦਿੰਦੇ ਹਾਂ। ਨਿਰੰਜਨ, ਜੱਜੇ ਦੀ ਆਵਾਜ਼ ਅਤੇ ਆਖਰ ਵਿੱਚ ਵੀ ਨੰਨੇ ਦੀ ਆਵਾਜ਼, ਇਹ ਸਪਸ਼ਟ ਆਵੇ। ਨਿਰੰਜਨ ਜਾਂ ਨਿਰੰਜਨ ਇਉਂ ਪਾਠ ਨਹੀਂ ਹੋਵੇਗਾ, ਨਿਰੰਜਨ ਪਾਠ ਸ਼ੁੱਧ ਕਰਨਾ। ਹਾਂਜੀ।
ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹਿ ਚੋਟਾ ਨਾ ਖਾਏ।
ਵਾਹਿਗੁਰੂ ਜੀ। ਅੱਗੇ ਬੇਨਤੀ ਕੀਤੀ ਗਈ ਸੀ ਵੀ ਕੰਨਿਆਂ ਬਾਰੇ। ਹੁਣ ਕੰਨਾਂ ਸਾਰਿਆਂ ਦੇ ਪੋਥੇ ਧਿਆਨ ਦਿਓ ਪੋਥੀਆਂ ਤੇ। ਮੰਨੈ ਮੋਹਿ ਚੋਟਾ ਨਾ ਖਾਏ। ਕੰਨਾ ਲੱਗਾ, ਪਹਿਲੀ ਵਾਰ ਕੰਨਾ ਆ ਗਿਆ ਇੱਕ ਵਾਰੀ। ਇਹ ਕੰਨੇ 6 ਵਾਰੀ ਆਉਣਾ, 13ਵੀਂ ਪੌੜੀ 'ਚ ਆ ਗਿਆ, 21ਵੀਂ, 25ਵੀਂ, 36 ਤੇ 37। ਧਿਆਨ ਰੱਖਣਾ ਸਾਹਿਬ ਸੰਗਤਾਂ ਨੇ, ਤੇ ਉਵੇਂ ਆਪਾਂ ਨਾਲ ਨਾਲ ਲਾਉਣਾ, ਅਗਰ ਜਿੱਥੇ ਨਹੀਂ ਤਾਂ ਨਹੀਂ ਲਾਉਣਾ। ਇੱਥੇ ਲੱਗਾ ਪਾਠੀ ਸਿੰਘ ਹੋਣਾ ਨੇ ਬਹੁਤ ਸੋਹਣਾ ਪੜ੍ਹਿਆ, ਮੰਨੈ ਮੋਹਿ ਚੋਟਾ ਨਾ ਖਾਏ। ਹਾਂਜੀ।
ਮੰਨੈ ਜਮ ਕੈ ਸਾਥ ਨਾ ਜਾਏ।
ਪੋਲਾ ਜਾਮ ਕੀ।
ਮੰਨੈ ਜਮ ਕੈ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਜੇ ਕੋ ਮਨ ਜਾਣੈ ਮਨ ਕੋਏ। ਪਹਿਲਾਂ ਟਿੱਪੀ ਲੱਗੀ ਆ, ਫਿਰ ਮੁਕਤਾ ਹੈ। ਜੇ ਕੋ ਮਨ ਜਾਣੈ ਮਨ ਕੋਏ। ਧਿਆਨ ਦਿਓ, ਪਾਠੀ ਸਿੰਘ ਹੋਰੀ ਸੋਹਣਾ ਪੜ੍ਹ ਰਹੇ ਨੇ, ਆਪਾਂ ਸਾਰਿਆਂ ਨੇ ਧਿਆਨ ਦੇਣਾ। ਹਾਂਜੀ।
ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨਾ ਚੱਲੈ ਪੰਥ।
ਮਗ ਨਾ ਚੱਲੈ ਪੰਥ, ਮਗ ਨਹੀਂ ਬੋਲਣਾ। ਆਮ ਤੌਰ ਤੇ ਪਾਠੀ ਸਿੰਘ ਮਗ ਬੋਲ ਜਾਂਦੇ ਨੇ, ਤੇ ਨੰਨੇ ਨੂੰ ਇੱਥੇ ਵੱਖਰਾ ਵੀ ਕਰਨਾ ਹੈ, ਮਗਨ ਨਹੀਂ ਹੋਣਾ, ਤੇ ਇਸੇ ਤਰ੍ਹਾਂ ਮਗ ਨਾ ਇਉਂ ਵੀ ਨਹੀਂ ਬੋਲਣਾ। ਮੰਨੈ ਮਗ ਨਾ ਚੱਲੈ ਪੰਥ, ਜਮਕੀ ਮੰਨੈ ਤੇ ਹੀ ਆਵੇਗੀ, ਮਗ ਤੇ ਨਾ ਇਹਨਾਂ ਨੂੰ ਨਖੇੜ ਕੇ ਪਾਠ ਕਰਨਾ।
ਮੰਨੈ ਧਰਮ ਸੇਤੀ ਸੰਬੰਧ, ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਇ।
ਕਸ
ਮੰਨੈ ਪਾਵਹਿ।
ਪਹਿਲਾ ਕੱਸ ਕੇ ਤੇ ਦੂਜਾ ਪੋਲੇ ਥੋੜ੍ਹਾ ਜਿਹਾ। ਪਹਿਲਾ ਟਿੱਪੀ ਵਾਲਾ ਜਿਵੇਂ ਗਿਆਨੀ ਜੀ ਨੇ ਦੱਸਿਆ, ਫਿਰ ਉਸੇ ਤਰ੍ਹਾਂ ਹੀ ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ।
ਇੱਥੇ ਤਰੈ ਤਾਰੇ ਇਹ ਲਗਾ ਮਾਤਰਾ ਦਾ ਖਿਆਲ ਰੱਖਣਾ। ਤਰੈ ਦੁਲਾਵਾਂ ਨੇ, ਤਾਰੇ ਇੱਕ ਲਾਮ ਹੈ। ਹਾਂਜੀ।
ਮੰਨੈ ਨਾਨਕ ਭਵਹਿ ਨਾ ਭਿਖ, ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਇ।